ਹਾਂਜੀ, ਅੱਜ ਆਪਣੇ ਬੰਦੇ ਸ਼ੈਂਬਰ ਸਿੰਘ ਕੇ ਵੀ 1509 ਵੱਢਣ ਲੱਗੇ ਆ ਤੇ ਮਸ਼ੀਨ ਕੱਢਦੇ ਆ ਬਾਹਰ ਤੇ ਇਸ ਮਸ਼ੀਨ ਦੀ ਕੁਝ ਜਾਣਕਾਰੀ ਵੀ ਸਾਂਝੀ ਕਰਾਂਗੇ ਤੁਹਾਡੇ ਨਾਲ ਅੱਗੇ ਜਾ ਕੇ।
ਚੱਲ, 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 ਚੱਲ। ਚੱਲ, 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 ਥੋੜ੍ਹੀ ਤਾਂਹ ਰੱਖ ਕੇ। ਚੱਲ, ਚੱਲ, ਮੋੜ ਦੇ। ਥੋੜ੍ਹੀ ਤਾਂਹ ਰੱਖ ਕੇ। ਚੱਲ, ਘੁਮਾ ਦੇ। ਦੱਬ ਕੇ ਘੁਮਾ ਦੇ, ਦੱਬ ਕੇ। ਆਉਂਦੀ ਆ।
ਓਏ ਰੁਕ ਜਾ ਹਲ।
ਚੱਲ, ਚੱਲ, ਚੱਲ। ਹੁਣ ਐਂ ਨੂੰ ਲੈ ਲਾ।
ਜਦੋਂ ਇਸ ਮਸ਼ੀਨ ਨੂੰ ਲੈਣ ਲੱਗੇ ਸੀ ਨਾ, ਉਦੋਂ ਬਹੁਤ ਲੋਕਾਂ ਨੇ ਕਿਹਾ ਸੀਗਾ, ਮਾਰਕੀਟ ਘੱਟ ਆ, ਨਾ ਲਓ। ਪਰ ਇਹ ਮਸ਼ੀਨ ਬਹੁਤ ਵਧੀਆ ਨਿਕਲੀ ਆ, ਕਿਉਂਕਿ ਹੁਣ ਇਹ ਕੰਪਨੀ 2008 ਤੋਂ ਲੈ ਕੇ ਮਹਿੰਦਰਾ ਦੇ ਨਾਲ ਅਟੈਚ ਆ।
ਨੇੜੇ ਰੱਖਿਆ ਕਰ, ਇੱਧਰਲਾ ਟਾਇਰ ਨੇੜੇ, ਇੱਧਰੋਂ ਮਸ਼ੀਨ ਸਾਫ਼ ਹੁੰਦੀ ਆ, ਉੱਧਰ ਉੱਗਰ ਹੁੰਦਾ ਟਾਇਰ, ਇੰਨੀ ਦੂਰ ਹੀ ਲਿਆ ਕਰ ਇੱਧਰੋਂ ਕੌਲੇ ਤੋਂ।
ਤੇ ਮਹਿੰਦਰਾ ਕੰਪਨੀ ਵਾਲਿਆਂ ਨੇ ਬਹੁਤ ਸੁਧਾਰ ਕਰਤੇ ਇਹਦੇ ਵਿੱਚ। ਪਿਛਲੇ ਹਿੱਸੇ ਤੇ ਕੰਮ ਕੀਤਾ, ਸਪਿੰਡਲ ਵਗੈਰਾ ਨਹੀਂ ਟੁੱਟਦੇ ਇਹਦੇ। ਤੇ ਸਟਾਪ ਵਾਕਰ ਇਹਦੇ ਆਉਂਦੇ ਆ ਪੰਜ, ਪਰ ਸਟੈਪ ਵਧਾਤੇ ਆ, ਛੇ ਕਰਤੇ ਆ, ਪਹਿਲਾਂ ਪੰਜ ਸੀ। ਤੇ ਦਾਣੇ ਹੁਣ ਨਹੀਂ ਮਾਰਦੀ ਇਹ ਜਮਾਂ ਹੀ। ਹੋਰ ਵੀ ਕਈ ਸੁਧਾਰ ਕੀਤੇ ਆ, ਆਪਾਂ ਅੱਗੇ ਵੀ ਗੱਲ ਕਰਦੇ ਆ।
ਇਹ ਕਿੱਲੀਆਂ ਦੀ ਅਲਾਈਨਮੈਂਟ ਕਰਾ ਕੇ ਭਜਾ ਲਿਆ ਤੇ ਉਹਦਾ ਇੱਥੋਂ ਦੀ ਪਾ ਦੇ। ਚੱਕ, ਤਾਂ ਚੱਕ ਕੇ, ਤਾਂ ਚੱਕ, ਚੱਕ ਦੇ। ਚੱਕ ਦੇ, ਚੱਕ ਦੇ, ਚੱਕ ਦੇ।
ਚੱਲ ਵੀ।
ਚੱਕ ਦੇ, ਚੱਕ ਦੇ। ਪੈ ਗਈ ਕਿ ਨਹੀਂ ਓਏ? ਨਾ ਮਾੜਾ ਜਿਹਾ ਪਿੱਛੇ ਖਿੱਚੀਂ ਰੇੜਾ। ਚੱਲ, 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 ਚੱਲ।
ਚੱਲ, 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 ਚੱਲ। ਚੱਲ, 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 ਚੱਲ। ਰੁਕ ਜਾ ਬਾਲੀਏ।
ਇੱਥੋਂ ਲੈ ਆ ਕਿੱਲੀ ਦੀ ਅਲਾਈਨਮੈਂਟ ਰਾ ਨਾ ਘੋੜੀ ਦੀ।
ਸਹੀ ਆ।
ਬਸ। ਹੋ ਜਾ, ਉੱਧਰ ਵੇਖ ਲੈਣ ਦੇ।
ਰੁਕ ਜਾ, ਉੱਧਰ ਵੇਖ ਲਈਏ ਮਾੜਾ ਜਿਹਾ। ਤੇ ਅਸ਼ੋਕ ਲੇਲੈਂਡ ਦਾ ਇੰਜਨ ਆਉਂਦਾ ਇਹਦੇ ਵਿੱਚ, 101 HP ਦਾ। ਉਹ ਭਰਾਵਾ, ਪਹਿਲਾਂ ਵੰਡ ਤਾਂ ਦੇ।
ਝੋਲੇ 'ਚ ਤੇ ਟਾਮੀ ਨੀ ਪਾਈ ਸੀ ਆਪਾਂ ਨੇ। ਟਾਮੀ ਤਾਂ ਨਹੀਂ ਪਾਈ ਝੋਲੇ 'ਚ।
ਵਿੱਚ ਹੀ ਆ, ਵਿੱਚ ਹੀ ਆ ਉਹਦੇ।
ਝੋਲਾ ਚੱਕ ਕੇ ਨਾ ਥੱਲੇ ਪਈ ਉਹਦੇ ਟਾਮੀ। ਯਾਰ ਉਹ ਸਾਧ ਵੰਡ ਦੇ। ਓਏ ਉੱਤੇ ਚੜ ਕੇ ਰੱਖ।
ਉੱਤੇ ਚੜ੍ਹ ਕੇ ਰੱਖ ਦੇ। ਕਿਵੇਂ ਹੋ ਗਈ? ਠੀਕ ਆ।
ਥੋੜਾ ਥੋੜਾ ਐਵੇਂ ਥੋੜਾ ਥੋੜਾ ਬਹੁਤ ਥੋੜਾ ਪਾ।
ਲੈ ਵੀ ਆਪਣਾ ਤਾਂ ਕੋਈ ਨਾ ਨਹੀਂ ਗੀ।
ਹੋਰ ਲੈਣਾ?
ਮੈਂ ਤੈਨੂੰ ਕਹਾਂ ਨਾ ਨਾ ਕਵਾਂ ਨਾ ਹਾਂ ਕਵਾਂ।
ਓਏ ਯਾਰ, ਡੁੱਲ ਜਾਂਦਾ ਹੈ, ਕੋਈ ਨਹੀਂ ਬਾਅਦ ਚ।
ਸਹੀ ਗੱਲ। ਇਹ ਮੁੰਡਾ ਸੀਗਾ ਅਭਿਜੋਤ, ਪਹਿਲਾਂ ਇਹ ਮੋਨਾ ਸੀਗਾ ਤੇ ਹੁਣ ਇਹ ਆਪਦੀ ਮਰਜ਼ੀ ਦੇ ਨਾਲ ਕੇਸ ਰੱਖਣ ਲੱਗਾ ਤੇ ਪੱਗ ਬੰਨ੍ਹਣੀ ਸ਼ੁਰੂ ਕਰ ਦਿੱਤੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਫਿਰ ਮਸ਼ੀਨ ਬਾਰੇ। ਵਜਨ ਇਹਦਾ ਘੱਟ ਕੀਤਾ, ਟਾਟਾ ਸਟੀਲ ਦੀ ਇਹਦੇ ਚਾਦਰ ਲਾਉਂਦੇ ਆ, ਐਲੀਵੇਟਰ ਵੱਡੇ ਕਰਤੇ ਆ, 6 ਸਾਲ ਦੀ ਇਹ ਗੇਅਰ ਗਰੰਟੀ ਦਿੰਦੇ ਆ, ਹੋਰ ਕੋਈ ਕੰਪਨੀ ਨਹੀਂ ਦਿੰਦੀ ਹੋਣੀ। ਤੇ ਸਭ ਤੋਂ ਵੱਧ ਸਾਇਲੈਂਟ ਮਸ਼ੀਨ ਆ। ਹੁਣ ਇਹਦਾ ਪ੍ਰਾਈਜ਼ ਹੈਗਾ 24 ਲੱਖ ਰੁਪਏ। 3 ਸਾਲ ਪਹਿਲਾਂ 21 ਦੀ ਆਈ ਸੀ ਤੇ ਡੀਜ਼ਲ ਟੈਂਕ ਹੈਗਾ ਇਹਦਾ 245 ਲੀਟਰ ਦਾ। ਕੁੱਲ ਮਿਲਾ ਕੇ ਇਹ ਸਸਤੀ ਵੀ ਆ ਤੇ ਵਧੀਆ ਵੀ ਆ ਤੇ ਕਾਫੀ ਰਕਬਾ ਵੱਢ ਦਿੰਦੀ ਇਹ ਤੇ ਵਧੀਆ ਰਹੇ ਇਹਨੂੰ ਲੈ ਕੇ। ਬਾਕੀ ਆਪਾਂ ਕੁਛ ਗੱਲਾਂ ਅੱਗੇ ਕਰਦੇ ਹਾਂ ਸਾਂਝੀਆਂ। ਇਹ ਸ਼ੈਂਬਰ ਸਿੰਘ ਜਿਹਦੀ ਮਸ਼ੀਨ ਆ, ਇਹ ਬੰਦਾ ਆਪ ਹੀ ਫੋਰਮੈਨ ਆ ਤੇ ਡਰਾਈਵਰ ਇਹ ਇੱਕ ਅੱਧਾ ਹੀ ਰੱਖਦੇ ਆ। ਤੇ ਹਰਪ੍ਰੀਤ ਅੱਜ ਕਿਤੇ ਗਿਆ ਰਿਸ਼ਤੇਦਾਰੀ ਵਿੱਚ, ਨਹੀਂ ਤਾਂ ਕਦੇ ਕਦੇ ਉਹ ਵੀ ਚਲਾ ਲੈਂਦਾ। ਤੇ ਸ਼ੈਂਬਰ ਸਿੰਘ ਮੇਰੇ ਹੈਗਾ ਤਾਏ ਦਾ ਮੁੰਡਾ। ਤੇ ਇਹ ਟਰਾਲਾ ਹੈਗਾ 15-7 ਦਾ। ਤੇ ਟਰੈਕਟਰ ਕਿਹੜਾ ਇਹ ਆਪਾਂ ਦੱਸਣਾ ਨੀਗਾ। ਸਤਿ ਸ੍ਰੀ ਅਕਾਲ ਜੀ। ਪੰਜਾਬ ਸਿੰਘ ਚੈਨਲ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।